ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਨਵਾਂ ਦਿਨ, ਨਵੀਂ ਸਵੇਰ ਤੇ ਨਵੇਂ ਸਫ਼ਰਾਂ ਦੇ ਨਾਲ ਦੁਬਾਰਾ ਤੋਂ ਆਪਾਂ ਉੱਠ ਕੇ ਤਿਆਰ ਹੋ ਗਏ ਹਾਂ। ਆਪਾਂ 5 ਕੁ ਵਜੇ ਉੱਠ ਖੜ੍ਹੇ ਸੀ। ਵੈਸੇ ਤਾਂ ਆਪਾਂ 3 ਕੁ ਵਜੇ ਦੇ ਜਾਗਦੇ ਹਾਂ, ਕਿਉਂਕਿ ਆਪਾਂ ਜਿੱਥੇ ਜਾਂਦੇ ਲਾਈਟ ਉੱਡ ਜਾਂਦੀ ਹੈ ਤੇ ਮੱਛਰ ਲੜੀ ਗਿਆ ਤੇ ਆਪਾਂ ਜਾਗਦੇ ਸੀ 3 ਵਜੇ ਦੇ। ਤੇ ਬਾਕੀ ਆਪਾਂ ਨਹਾ ਧੋ ਕੇ ਤਿਆਰ ਹੋ ਗਏ ਹਾਂ ਤੇ ਹੁਣ ਚੱਲਦੇ ਹਾਂ। ਅੱਜ ਦਾ ਸਫ਼ਰ ਹੈਗਾ ਹਨੂਮਾਨਾ ਸ਼ਹਿਰ ਕੋਈ ਹੈਗਾ, ਇੱਥੋਂ 60-62 ਕਿਲੋਮੀਟਰ ਦੂਰ ਆ, ਉੱਥੇ ਚੱਲਦੇ ਹਾਂ। ਇਸ ਤੋਂ ਅੱਗੇ ਰੀਵਾ 100 ਕਿਲੋਮੀਟਰ, ਉੱਥੇ ਗੁਰਦੁਆਰਾ ਸਾਹਿਬ ਆ, ਉੱਥੇ ਆਪਾਂ ਪਰਸੋਂ ਚੱਲਾਂਗੇ, ਕਿਉਂਕਿ ਅੱਜ ਦਾ 160 ਫਿਰ ਹਨੇਰਾ ਹੋ ਜਾਂਦਾ ਇੱਧਰ, ਜਲਦੀ ਥੋੜ੍ਹਾ ਜਿਹਾ ਹਨੇਰਾ ਹੁੰਦਾ ਆਪਾਂ ਦੇਖਿਆ ਪੰਜਾਬ ਨਾਲੋਂ। ਤੇ ਬਾਕੀ ਫਿਰ ਚੱਲਦੇ ਹਾਂ ਅੱਜ ਸਫ਼ਰ ਤੇ, ਤੇ ਗੁਰਦੁਆਰਾ ਸਾਹਿਬ ਤੋਂ ਲੈ ਕੇ ਇਜਾਜ਼ਤ ਬਾਬਾ ਜੀ ਤੋਂ, ਤੇ ਅੱਜ ਦਾ ਸਫ਼ਰ ਵਾਹਿਗੁਰੂ ਦਾ ਨਾਮ ਲੈ ਕੇ ਕਰਦੇ ਹਾਂ ਸ਼ੁਰੂ। ਤੁਸੀਂ ਵੀ ਬਣੇ ਰਹੋ ਸਫ਼ਰ ਦੇ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਪਹਿਲੀਆਂ ਦੇ ਵਿੱਚ, ਤੇ ਵੀਡੀਓ ਚੰਗੀ ਲੱਗੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਇੱਕ ਕਮੈਂਟ ਵੀ ਛੱਡ ਦਿਆ ਕਰੋ ਪਿਆਰਾ ਜਿਹਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਆਪਾਂ ਆਉਣ ਵਾਲੇ 10 ਕੁ ਦਿਨਾਂ ਦੇ ਵਿੱਚ ਪਹੁੰਚ ਜਾਂਗੇ ਤਖਤ ਸ੍ਰੀ ਹਜ਼ੂਰ ਸਾਹਿਬ। ਤੇ ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪੰਜ ਤਖਤਾਂ ਦੀ ਯਾਤਰਾ ਕਰ ਰਹੇ ਹਾਂ ਤੇ ਆਪਣਾ ਹੁਣ ਤੀਕਰ ਦਾ ਸਫ਼ਰ ਹੋ ਗਿਆ 3300-3400 ਕਿਲੋਮੀਟਰ ਤੇ ਆਪਣੇ ਤਿੰਨ ਤਖਤ ਵੀ ਹੋ ਗਏ ਆ ਫਤਿਹ ਤੇ ਚੌਥੇ ਤਖਤ ਵੱਲ ਨੂੰ ਆਪਾਂ ਜਾ ਰਹੇ ਹਾਂ। ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਤੇ ਸਭ ਦੀ ਸਪੋਰਟ ਮਿਲ ਰਹੀ ਆ, ਤੁਹਾਡੀ ਵੀ ਬੜੀ ਸਪੋਰਟ ਆ ਤੇ ਘਰੋਂ ਬਾਹਰੋਂ ਤੇ ਰਿਸ਼ਤੇਦਾਰਾਂ, ਯਾਰਾਂ ਮਿੱਤਰਾਂ ਤੋਂ, ਆਪਣੇ ਭਰਾਵਾਂ ਤੋਂ, ਬਾਹਰਲਿਆਂ ਤੋਂ, ਸਾਰਿਆਂ ਤੋਂ ਬੜੀ ਸਪੋਰਟ ਮਿਲਦੀ ਆ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੇ ਹਰ ਰੋਜ਼ ਜਿਹੜੇ ਪੁੱਛਦੇ ਆ ਫੋਨ ਕਰਕੇ, ਫਿਕਰ ਕਰਦੇ ਆ ਵੀ ਕਿੱਥੇ ਪਹੁੰਚ ਗਏ, ਕਿਵੇਂ ਆ ਸਭ ਕੁਝ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਮਿਲਦੇ ਆ ਫਿਰ ਅੱਜ ਅੱਗੇ ਦੇ ਸਫ਼ਰ ਤੇ। ਚੱਲਦੇ ਆ ਜੀ ਗੁਰਦੁਆਰਾ ਸਾਹਿਬ ਤੋਂ। ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਦਾ ਨਾਮ ਲੈ ਕੇ ਆਪਾਂ ਪਹਿਲਾ ਪੈਡਲ ਮਾਰਤਾ ਵਾ ਤੇ ਇਦਾਂ ਹੀ ਪੈਡਲ ਵਧੀਆ ਵੱਜਦੇ ਰਹਿਣ ਅੱਜ ਸਾਰਾ ਦਿਨ ਤੇ ਵਧੀਆ ਸਫ਼ਰ ਰਵੇ। ਤੇ ਉਮੀਦ ਕਰਦੇ ਆਂ ਵੀ ਤੁਹਾਡਾ ਦਿਨ ਵੀ ਅੱਜ ਦਾ ਬਹੁਤ ਵਧੀਆ ਰਹੂਗਾ। ਸਵੇਰ ਦਾ ਵਿਊ ਚੈੱਕ ਕਰ ਲਓ ਵੀ, ਇੱਧਰ ਥੋੜ੍ਹਾ ਜਿਹਾ ਪਹਾੜੀ ਏਰੀਆ ਵੀ ਆ ਗਿਆ ਤੇ ਉਚਾਈ ਆ, ਸਾਈਕਲ ਥੋੜ੍ਹੇ ਜਿਹੇ ਹੌਲੀ ਜਾਂਦੇ ਇੱਧਰ। ਵਧੀਆ ਵਿਊ ਆ। ਤੇ ਜੇ ਆਪਾਂ 14 ਕਿਲੋਮੀਟਰ ਆ ਗਏ ਸੀਗੇ, ਵੈਸੇ ਤਾਂ ਆਪਾਂ 18 18 ਕਰ ਲੈਂਦੇ, ਪਰ ਥੋੜ੍ਹਾ ਜਿਹਾ ਜ਼ਿਆਦਾ ਸੀ ਪਹਾੜੀ ਤੇ ਫੋਨ ਆਪਾਂ ਕੱਢਿਆ ਨਹੀਂ, ਨਹੀਂ ਤੁਹਾਨੂੰ ਦਿਖਾਉਣਾ ਸੀਗਾ, ਪੂਰੀ ਉਚਾਈ ਸੀਗੀ। ਤੇ ਹੁਣ ਆਪਾਂ ਇੱਥੇ ਰੁਕੇ ਆ ਚਾਹ ਪੀਣ ਵਾਸਤੇ ਤੇ ਚਾਹ ਚੂਹ ਪੀ ਕੇ ਆਪਾਂ ਚੱਲਦੇ ਆਂ ਫਿਰ ਇੱਥੋਂ ਅੱਗੇ। ਤੇ ਦੇਖਦੇ ਆਂ ਅੱਜ ਦਾ ਸਫ਼ਰ ਫਿਰ ਮੈਨੂੰ ਲੱਗਦਾ ਉਤਰਾਈਆਂ ਚੜ੍ਹਾਈਆਂ ਦੇ ਵਿੱਚ ਹੀ ਲੱਗਦਾ ਮੈਨੂੰ। ਇੱਥੋਂ ਰਹਿ ਗਿਆ 60 ਕੁ ਕਿਲੋਮੀਟਰ, ਟੋਟਲ ਬਣਦਾ ਸੀ 74 75।
ਆ ਗਏ ਵੀ ਚਾਹ ਦੇ ਨਾਲ 20-20 ਬਿਸਕੁਟ ਖਾ ਕੇ ਤੇ ਇੱਧਰ ਗੁਜੀਆ। ਕੀ ਯਾਰ, ਹੁਣ ਤਾਂ ਦੇਖਣ ਵਾਲੇ ਵੀ ਸਾਰੇ ਕਹਿਣ ਲੱਗ ਗਏ ਵੀ ਗੁਜੀਆ ਲਵਰ। ਤੇ ਚੱਲਦੇ ਆਂ ਫਿਰ ਚਾਹ ਚੂਹ ਪੀ। ਚਾਹ ਤੇ ਪੀ ਕੇ ਤੇ ਹੁਣ ਪਾਉਣੇ ਆ ਚਾਲੇ ਇੱਥੋਂ। ਹਨੂਮਾਨਾ ਰਹਿ ਗਿਆ ਇੱਥੋਂ 42 ਕਿਲੋਮੀਟਰ। ਅੱਜ ਦਾ ਸਟਾਪ ਆਪਣਾ ਇੱਥੇ ਹੋਊਗਾ ਤੇ ਕੱਲ੍ਹ ਨੂੰ ਰੀਵਾ 134, ਕੱਲ੍ਹ ਨੂੰ ਰੀਵਾ ਚੱਲਾਂਗੇ। ਤੇ ਬਾਕੀ ਅੱਜ ਦਾ ਸਫ਼ਰ ਬਹੁਤ ਸੋਹਣਾ ਚੱਲ ਰਿਹਾ ਤੇ ਵਧੀਆ ਆਸਾ ਪਾਸਾ, ਵਧੀਆ ਸਾਰਾ ਮੌਸਮ ਆ। ਅੱਜ ਦਾ ਸਫ਼ਰ ਆਪਣਾ ਐਵੇਂ ਦੇ ਏਰੀਏ ਦੇ ਵਿੱਚ ਆ ਕੁਛ। ਇੱਧਰ ਵੀ ਦੇਖ ਸਕਦੇ ਹੋ ਤੁਸੀਂ ਸਾਰੇ। ਤੇ ਵਧੀਆ ਸਫ਼ਰ ਆ, ਸ਼ਾਂਤਮਈ ਆ, ਕੱਲੇ ਟਰੱਕ ਟਰੁੱਕ ਜਾਂਦੇ ਜ਼ਿਆਦਾਤਰ ਇੱਧਰ ਦੀ। ਤੇ ਰਹਿ ਗਿਆ ਆਪਣਾ 24-25 ਕਿਲੋਮੀਟਰ ਹਨੂਮਨਾ। ਉਚਾਈਆਂ ਵਾਲਾ ਸਫ਼ਰ ਬਈ ਹੋ ਗਿਆ ਸਟਾਰਟ। ਉਹ ਸਾਹਮਣੇ ਟਰੱਕ ਦਿਖਦੇ ਹੋਣਗੇ ਤੁਹਾਨੂੰ, ਉੱਥੇ ਜਾਣਾ ਆਪਾਂ। ਉਹ ਚੜ੍ਹ ਕੇ ਸਾਰਾ ਰਾਹ ਤਾਂ ਉੱਪਰ ਨੂੰ। ਰਹਿ ਗਿਆ ਇੱਥੋਂ 20 ਕਿਲੋਮੀਟਰ ਦੂਰ ਤੇ ਆਪਾਂ ਇੱਥੇ ਪਾਣੀ ਪੂਣੀ ਪੀ ਕੇ ਤੇ ਚੜ੍ਹਦੇ ਹਾਂ ਹੁਣ ਚੜ੍ਹਾਈ ਨਾਲ ਲਾਉਨੇ ਮੱਥਾ। ਉਹ ਸਾਹਮਣੇ ਤੁਹਾਨੂੰ ਰੋਡ ਦਿਖਦੀ ਹੋਣੀ ਆ, ਉਹ ਰੋਡ ਦੇ ਉੱਤੋਂ ਦੀ ਆਪਾਂ ਜਾਣਾ ਉੱਪਰ। ਪੂਰੀ ਤਿੱਖੀ ਚੜ੍ਹਾਈ ਆ ਤੇ ਵਧੀਆ ਨਜ਼ਾਰਾ ਵੀ ਆ ਰਿਹਾ ਪਹਾੜਾਂ ਦੇ ਵਿੱਚ। ਤੇ ਆਸੇ-ਪਾਸੇ ਦਾ ਮਾਹੌਲ ਕੁਛ ਇਸ ਤਰ੍ਹਾਂ ਦਾ ਵਾ, ਵਧੀਆ ਸਾਰਾ ਯਾਨੀ। ਤੇ ਚੱਲਦੇ ਆ ਫਿਰ। 4.5 ਘੰਟੇ ਦੇ ਵਿੱਚ ਆ ਗਏ 60-62 ਕਿਲੋਮੀਟਰ ਤੇ ਉਚਾਈ ਵਾਹਵਾ ਸੀਗੀ, ਉਚਾਈ ਨੇ ਕਰਾਈ ਆ ਬੱਸ। ਤੇ ਅੱਗੇ ਵੀ ਉਚਾਈਆਂ ਦੇ ਨਾਲ ਹੀ ਮੱਥਾ ਲੱਗਣਾ ਵਾ। ਤੇ ਬਾਕੀ ਆਪਾਂ ਤੁਹਾਨੂੰ ਦਿਖਾ ਦਈਏ ਇੱਧਰ ਸਾਰਾ ਮਾਹੌਲ। ਤੇ ਆਪਾਂ ਇੱਧਰ ਉਹ ਉੱਧਰ ਪਾਸੇ ਪਿੰਡ ਦਿਖਦਾ ਵਾ, ਉੱਧਰੋਂ ਆਏ ਸੀਗੇ ਆਪਾਂ, ਬੜੀ ਉਚਾਈ ਆ। ਤੇ ਇੱਧਰਲੀ ਸਾਈਡ ਉਹ ਸਾਹਮਣੇ ਜ਼ੂਮ ਕਰਕੇ ਤੁਹਾਨੂੰ ਦਿਖਾ ਦਿੰਨੇ ਆ, ਉਹ ਜਿੱਧਰ ਟਾਵਰ ਟੂਵਰ ਲੱਗਿਆ, ਉੱਧਰੋਂ ਦੀ ਰੋਡ ਜਾਂਦਾ, ਆਪਾਂ ਉੱਥੋਂ ਹੁੰਦੇ ਹੁੰਦੇ ਥੱਲੇ ਜਾਣਾ। ਅਜੇ ਆਪਣਾ 11 ਕਿਲੋਮੀਟਰ ਪਿਆ ਹਨੂਮਨਾ। ਸਾਹਮਣੇ ਟਰੱਕ ਵੀ ਜਾਂਦੇ ਆ। ਤੇ ਅੱਜ ਕਰਾਊ ਬੱਸ ਤੇ ਕਿਲੋਮੀਟਰ ਆ ਕੇ ਆਪਾਂ ਰੁਕ ਗਏ ਸੀਗੇ ਢਾਬੇ ਤੇ, ਕਿਉਂਕਿ ਬਈ ਜ਼ੋਰ ਜ਼ਿਆਦਾ ਲੱਗਣ ਕਰਕੇ ਭੁੱਖ ਲੱਗਿਆ ਜੀ ਤੇ ਰੋਟੀ ਆਉਣ ਦੀ ਵੇਟ ਨਹੀਂ ਹੋਈ। ਤੇ ਇੱਧਰ ਨਟ ਕਰੈਕਰ, ਇੱਧਰ ਮੂੰਗ ਦਾਲ ਉਹਨੇ ਸਟਾਰਟਰ ਦੇ ਤੌਰ ਤੇ ਮੰਗਾਈ ਹੈ ਆਪਾਂ। ਰੋਟੀ ਆ ਗਈ ਆ ਬਈ ਤੇ ਕਰਦੇ ਆ ਸਟਾਰਟ ਹੁਣ ਵਾਹਿਗੁਰੂ ਦਾ ਨਾਮ ਲੈ ਕੇ। ਸਵੇਰ ਦੀ ਆਪਾਂ ਹੁਣ ਖਾਣ ਲੱਗੇ ਆ, ਵੱਜ ਗਿਆ 1:30। ਪਹੁੰਚ ਗਏ ਆ ਹਨੂਮਨਾ ਹਵੇਲੀ, ਚਾਹ ਦੇ ਨਾਲ ਸਮਾਚਾਰ।
ਅਖਬਾਰ ਪੜ੍ਹਦੇ ਆ, ਨਾਲ ਨਾਲ ਚਾਹ ਪੀਂਦੇ ਆ। ਇੱਧਰ ਨਹੁੰ ਖਾਈ ਜਾਂਦਾ। ਸਾਈਕਲ ਲਾ ਕੇ ਸ਼ੈੱਡ ਦੇ ਵਿੱਚ ਆਪਾਂ ਇੱਥੇ ਤੇ ਚੱਲਦੇ ਆ ਆਪਾਂ ਉੱਪਰ ਨੂੰ। ਸਮਾਨ ਖੋਲ੍ਹ ਲਿਆ ਤੇ ਆਪਾਂ ਕਮਰਾ ਲੈ ਲਿਆ ਸੀਗਾ 800 ਰੁਪਏ ਦੇ ਵਿੱਚ, DP hotel ਆ। ਤੇ ਬਾਕੀ ਚਲੋ ਰੋਟੀ ਪਾਣੀ ਆਪਣਾ ਛਕਿਆ ਹੋਇਆ ਤੇ ਬਾਕੀ ਰਾਤ ਨੂੰ ਲੋੜ ਪਈ ਤਾਂ ਛਕ ਲਾਂਗੇ। ਤੇ ਇਹ ਹੋਟਲ ਆ, ਉਹ ਬਾਈ ਵਰਗੇ ਖੜ੍ਹੇ ਆ, ਟਰੱਕ ਟਰੁੱਕ ਵੀ ਰੁਕਦੇ ਆ ਤੇ ਹੈ ਵਧੀਆ ਸੇਫ ਆ। ਤੇ ਬਾਕੀ ਚੱਲਦੇ ਆ ਉੱਪਰ, ਇੱਧਰ ਕਮਰਾ ਪੌੜੀਆਂ ਚੜ੍ਹ ਕੇ ਤੇ ਆਹ ਸਮਾਨ ਪਿਆ ਆਪਣਾ ਬਈ ਕਮਰੇ 'ਚ। ਤੇ ਆਪਣਾ ਇਹ ਕਮਰਾ ਹੈਗਾ ਵਾ, ਵਧੀਆ ਕਮਰਾ, ਤੇ ਸਮਾਨ ਸਮੂਨ ਆਪਾਂ ਰੱਖਤਾ ਵਾ ਤੇ ਹੁਣ ਸੌਣ ਦੀ ਝੁੱਟ ਲਾਉਂਦੇ ਆ। ਆਪਾਂ ਹੱਥੀਂ ਧੋ ਕੇ ਤੇ ਮਸ਼ੀਨ ਦੇ ਵਿੱਚ ਸੁੱਕਣੇ ਪਾ ਤੇ ਸੀਗੇ ਤੇ ਆਪਾਂ ਮਸ਼ੀਨ ਦਾ ਮੌਕਾ ਕੋਈ ਵੀ ਖੰਝਾਉਂਦੇ ਨਹੀਂਗੇ। ਜਿੱਥੇ ਮਸ਼ੀਨ ਹੁੰਦੀ ਆ ਤੇ ਆਪਾਂ ਟੱਕਰ ਦਿੰਦੇ ਆ ਕੱਪੜਿਆਂ ਨੂੰ। ਤੇ ਹੁਣ ਸੁੱਕ ਗਏ ਤੇ ਪਾ ਦਿੰਦੇ ਕਮਰੇ 'ਚ ਪੱਖੇ ਦੀ ਛਾਵੇਂ, ਛਾਵੇਂ ਕਹੀ ਜਾਂਦਾ, ਪੱਖੇ ਦੀ ਹਵਾ ਨਾਲ ਸੁੱਕ ਜਾਣਗੇ। ਮਸ਼ੀਨ ਦੇ ਵਿੱਚ ਆਪਾਂ ਕੱਪੜੇ ਸੁਕਾ ਕੇ ਤੇ ਖਿਲਾਰ ਤੇ ਇੱਥੇ ਸੁੱਕ ਜਾਣਗੇ ਤੇ ਹੁਣ ਆਪਣੇ ਫੇਰ ਦੋ ਤਿੰਨ ਦਿਨ ਵਧੀਆ ਲੰਘ ਜਾਣਗੇ। ਤੇ ਹੁਣ ਟਾਈਮ ਵੀ ਹੋ ਗਿਆ 6 ਵਜੇ ਦਾ, 7 ਵਜੇ ਨੂੰ ਆਪਾਂ ਛਕ ਕੇ ਪ੍ਰਸ਼ਾਦਾ ਪਾਣੀ ਤੇ ਇੱਥੇ ਲੰਮ ਲੇਟ ਹੋ ਜਾਣਾ। ਤੇ ਪਾਵਰ ਬੈਂਕ ਤੇ ਆਪਾਂ ਸਾਰਾ ਸਮਾਨ ਚਾਰਜ ਚੂਰਜ ਕਰ ਲੈਂਦੇ ਆ, ਸਪੀਕਰ ਸਪੂਕਰ, ਫਿਰ ਲਾਵਾਂਗੇ ਸ਼ਬਦ ਬਾਬੇ ਦੇ। ਟਾਈਮ 8 ਕੁ ਵੱਜ ਗਏ ਰਾਤ ਦੇ ਤੇ ਆਪਾਂ ਰੋਟੀ ਪਾਣੀ ਖਾ ਕੇ ਆ ਗਏ ਆ, ਵਿਹਲੇ ਹੋ ਗਏ ਹੁਣ। ਤੇ ਅੱਜ ਦਾ ਦਿਨ ਦੀ ਸਮਾਪਤੀ ਹੋ ਗਈ ਆ। ਤੇ ਹੁਣ ਕੱਲ੍ਹ ਨੂੰ ਆਪਾਂ ਅਲਾਰਮ ਲਾ ਲਿਆ 5 ਵਜੇ ਦਾ ਤੇ ਚੱਲਾਂਗੇ ਰੀਵਾ ਵੱਲ ਨੂੰ, ਜੋ ਇੱਥੋਂ ਹੈਗਾ 95 ਕਿਲੋਮੀਟਰ ਦੂਰ। ਉੱਥੇ ਹੈਗਾ ਗੁਰਦੁਆਰਾ ਸਿੰਘ ਸਭਾ ਤੇ ਆਪਾਂ ਉੱਥੇ ਰੁਕਣ ਦਾ ਦੇਖਦੇ ਹਾਂ, ਕੱਲ੍ਹ ਨੂੰ ਚੱਲ ਕੇ ਪਤਾ ਕਰਦੇ ਕਮਰਾ ਮਿਲਦਾ ਕਿੱਦਾਂ, ਕੀ ਹਿਸਾਬ ਕਿਤਾਬ ਆ। ਤੇ ਬਾਕੀ ਇਹ ਰਾਹ ਦਿਨ ਦਿਨ ਦੇ ਸਫ਼ਰ ਵਾਸਤੇ ਸੈੱਟ ਆ, ਤਾਂ ਕਰਕੇ ਆਪਾਂ ਵੀ ਹੁਣ ਰੋਟੀ ਖਾਣ ਵਾਸਤੇ ਗਏ ਸੀਗੇ ਤੇ ਆਪਾਂ ਆਪਦੇ ਫੋਨ ਕਮਰੇ ਦੇ ਵਿੱਚ ਹੀ ਜਿੰਦਾ ਲਾ ਕੇ ਰੱਖ ਗਏ ਸੀਗੇ। ਤੇ ਵੀ ਸੇਫਟੀ ਜ਼ਰੂਰੀ ਆ, ਆਪਦੇ ਹੱਥ ਹੀ ਆ ਸਾਰਾ ਕੁਝ। ਹਰੇਕ ਜਗ੍ਹਾ ਹੁੰਦਾ ਹੀ ਆ, ਰਾਤ ਨੂੰ ਤਾਂ ਬੰਦੇ ਨੂੰ ਬਚਾਅ ਜ਼ਰੂਰੀ ਆ। ਤੇ ਬਾਕੀ ਆਪਾਂ ਫਿਕਰ ਵਾਲੀ ਗੱਲ ਕਰ ਵੀ ਕੋਈ ਹੈ ਨਹੀਂ ਗੀ, ਕੋਈ ਆਪਾਂ ਨੂੰ ਪੁੱਛਦੇ ਆ ਵੀ ਤੁਸੀਂ ਹਨੇਰੇ ਸਫ਼ਰ ਨਾ ਕਰਿਆ ਕਰੋ। ਤੇ ਹਾਂ ਵੀ ਆਪਾਂ ਸਫ਼ਰ 5 ਕੁ ਵਜੇ ਤੀਕਰ ਮੁਕਾ ਦਿੰਦੇ ਆ। ਤੇ ਅੱਜ ਤਾਂ ਆਪਾਂ ਮੈਨੂੰ ਲੱਗਦਾ 3 ਕੁ ਵਜੇ ਤੀਕਰ ਹੀ ਸਫ਼ਰ ਆਪਣਾ 70-72 ਕਿਲੋਮੀਟਰ ਦਾ ਨਿਬੇੜ ਲਿਆ ਸੀਗਾ। ਤੇ ਕੱਲ੍ਹ ਨੂੰ ਵੀ ਆਪਾਂ ਹੁਣ ਆਪਾਂ ਜਿਵੇਂ ਜਿਵੇਂ ਇੱਧਰਲੇ ਏਰੀਏ ਨੂੰ ਅੱਗੇ ਅੱਗੇ ਜਾਈ ਜਾਂਦੇ ਆ, ਪਹਿਲਾਂ ਤਾਂ ਆਪਾਂ ਤੁਰਦੇ ਸੀ 8 ਵਜੇ, 9 ਵਜੇ, ਤੇ ਹੁਣ ਆਪਾਂ 5, 5:30, 6 ਦੇ ਵਿੱਚ ਵਿੱਚ ਤੁਰ ਪਈਦਾ। ਤੇ ਵਧੀਆ ਸੋਹਣਾ ਸਫ਼ਰ ਨਿਬੜ ਰਿਹਾ ਤੇ ਤੁਸੀਂ ਵਧੀਆ ਸਾਥ ਦਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਪਾਂ ਮਿਲਦੇ ਹਾਂ ਫਿਰ ਕੱਲ੍ਹ ਦੇ ਵਲੌਗ 'ਚ।